ਤੁਸੀਂ ਬਹੁਤ ਸਾਰੇ ਹਸਪੀਟਲ ਵੇਖੇ ਹੋਣਗੇ, ਜਿਵੇਂ ਕਿ ਸਰਕਾਰੀ ਹਸਪੀਟਲ ਹੁੰਦੇ ਆ, ਔਰ ਐਂਡ ਕੋਈ ਵੀ ਇਨਸਾਨ ਜਦੋਂ ਕਿਸੇ ਸਰਕਾਰੀ ਹਸਪੀਟਲ ਵਿੱਚ ਜਾਂਦਾ ਹੈ ਤਾਂ ਉਸ ਦੀ ਖੱਜਲ ਖੁਆਰੀ ਕਿੰਨੀ ਹੁੰਦੀ ਏ। ਤਾਂ ਜੇ ਕੋਈ ਐਨੀਮਲ ਹਸਪੀਟਲ ਹੁੰਦਾ ਹੈ, ਜਿਵੇਂ ਕਿ ਐਨੀਮਲ ਦਾ ਹਸਪੀਟਲ ਹੁੰਦਾ ਹੈ ਸਰਕਾਰੀ, ਉਸ ਵਿੱਚ ਜਾ ਕੇ ਉਸ ਨੂੰ ਕੀ ਸੁਵਿਧਾਵਾਂ ਮਿਲਦੀਆਂ ਨੇ, ਔਰ ਪ੍ਰਾਈਵੇਟ ਹਸਪੀਟਲ ਦਾ ਜਿਹੜਾ ਵਾ ਤੁਸੀਂ ਵੇਖਦੇ ਹੋ ਕਿੰਨਾ ਕਰੇਜ ਹੈ। ਪ੍ਰਾਈਵੇਟ ਹਸਪੀਟਲ ਜਿਹੜੇ ਆ, ਜੇ ਇਨਸਾਨਾਂ ਦੀ ਜ਼ਿੰਦਗੀ ਨਾਲ ਗੱਲ ਕਰੀਏ ਤਾਂ ਬਹੁਤ ਸਾਰੇ ਹਸਪੀਟਲ ਪ੍ਰਾਈਵੇਟ ਖੁੱਲ੍ਹੇ ਨੇ, ਇਸੇ ਕਾਰਨ ਕਰਕੇ ਕਿ ਸਰਕਾਰਾਂ ਜਿਹੜੀਆਂ ਪ੍ਰੋਪਰ ਸੁਵਿਧਾਵਾਂ ਨਹੀਂ ਦਿੰਦੀਆਂ ਔਰ ਪ੍ਰਾਈਵੇਟ ਹਸਪੀਟਲ ਖੁੱਲ੍ਹਦੇ ਆ, ਔਰ ਜਿੱਥੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਸਿਰਫ ਇੱਕ ਡਾਕੂਮੈਂਟਰੀ ਤੱਕ ਰਹਿ ਜਾਂਦੀ ਹੈ। ਐਵੇਂ ਜਿਹਾ ਇੱਕ ਹਸਪੀਟਲ ਪ੍ਰਾਈਵੇਟ ਖੁੱਲ੍ਹਿਆ ਦੀਨਾਨਗਰ ਦੇ ਵਿੱਚ, ਔਰ ਹਸਪੀਟਲ ਕਿਹੜਾ ਹੈ? ਐਨੀਮਲ ਦਾ। ਇਹ ਤੁਸੀਂ ਮੇਰੇ ਸਾਹਮਣੇ ਸਮਾਨ ਜਿਹੜਾ ਪਿਆ ਵੇਖ ਸਕਦੇ ਹੋ, ਇਹ ਕੋਈ ਮੋਬਾਈਲਾਂ ਦੀ ਦੁਕਾਨ ਨਹੀਂ ਹੈ, ਇਹ ਪ੍ਰਾਈਵੇਟ ਇੱਕ ਹਸਪੀਟਲ ਹੈ ਔਰ ਛੋਟਾ ਹਸਪੀਟਲ ਹੈ। ਔਰ ਇੱਥੋਂ ਦੇ ਜੋ ਡਾਕਟਰ ਸਾਹਿਬ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਹੜਾ ਉਹਨਾਂ ਨੇ ਕੋਰਸ ਕਰਿਆ ਹੈ ਔਰ ਕਿਵੇਂ ਹਸਪੀਟਲ ਖੋਲ੍ਹਿਆ ਔਰ ਲੋਕਾਂ ਨੂੰ ਇਸ ਦੀ ਕੀ ਸਹੂਲਤ ਜਿਹੜੀ ਆ ਉੱਥੇ ਮਿਲ ਰਹੀ ਹੈ ਇਸ ਹਸਪੀਟਲ ਦੇ ਵਿੱਚ। ਔਰ ਗੱਲ ਕਰੀਏ ਤਾਂ ਇੱਥੇ ਕਸਟਮਰ ਵੀ ਆਏ ਨੇ ਜੋ ਆਪਣਾ ਡੌਗ ਲੈ ਕੇ ਆਏ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿੱਥੋਂ ਆਏ ਨੇ ਔਰ ਪਹਿਲਾਂ ਵੀ ਕਦੀ ਆਏ ਜਾਂ ਅੱਜ ਹੀ ਆਏ ਨੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਈਆ।
ਭੈਣ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬਿਆਨਪੁਰ ਤੋਂ ਆਏ ਹਾਂ।
ਬਿਆਨਪੁਰ ਤੋਂ ਆਏ ਹੋ, ਤਾਂ ਪਹਿਲਾਂ ਵੀ ਕਦੀ ਇੱਥੇ ਆਏ ਹੋ ਜਾਂ ਅੱਜ ਪਹਿਲਾ ਦਿਨ ਹੈ?
ਨਹੀਂ, ਅਸੀਂ ਪਹਿਲਾਂ ਵੀ ਆਏ ਹਾਂ। ਸਾਡਾ ਡੌਗ ਬਿਮਾਰ ਸੀਗਾ ਤੇ ਉਮੀਦ ਵੀ ਨਹੀਂ ਸੀ ਬਚਣ ਦੀ, ਬਟ ਆਪਾਂ ਸਰ ਕੋਲ ਲੈ ਕੇ ਆਏ ਤੇ ਡੌਗ ਸਾਡਾ ਬਿਲਕੁਲ ਪਰਫੈਕਟ ਹੈ।
ਨਹੀਂ, ਜੇ ਗੱਲ ਕਰੀਏ ਤੁਸੀਂ ਸਰਕਾਰੀ ਹਸਪੀਟਲ ਵਗੈਰਾ ਵੀ ਕਦੀ ਗਏ ਲੈ ਕੇ ਡੌਗ ਨੂੰ ਜਾਂ ਇੱਥੋਂ ਤੱਕ ਹੀ?
ਹਾਂਜੀ, ਬਹੁਤ ਵਾਰ ਗਏ ਹਾਂ, ਬਟ ਸਾਡਾ ਇੱਕ ਪਹਿਲਾ ਡੌਗ ਸੀ, ਆਪਾਂ ਉਹਨੂੰ ਸਰਕਾਰੀ ਹੋਸਪਿਟਲ ਦਿਖਾਇਆ ਸੀ, ਬਟ ਉੱਥੇ ਤਾਂ ਉਹ ਰਿਸਿਪਟ ਫੜਾ ਦਿੰਦੇ ਆ ਸਾਨੂੰ, ਹੈ ਨਾ, ਕਦੀ ਉੱਧਰ ਕਦੀ ਉੱਧਰ, ਕੋਈ ਵੀ ਉੱਥੇ ਫੈਸਿਲਿਟੀ ਸਾਨੂੰ ਨਹੀਂ ਮਿਲਦੀ। ਉੱਪਰ ਤਾਂ ਉੱਥੇ ਨਾ ਹੀ ਨੀਟ ਐਂਡ ਕਲੀਨ ਹੁੰਦਾ, ਕੁਛ ਵੀ ਨਹੀਂ, ਸਾਰੇ ਜਗ੍ਹਾ 'ਤੇ ਬਲੱਡ। ਜਿੱਥੇ ਪਹਿਲਾ ਡੌਗ ਲਿਟਾਉਂਦੇ ਆ, ਉੱਥੇ ਹੀ ਫਿਰ ਦੂਸਰਾ ਡੌਗ, ਜਿਹਦੇ ਨਾਲ ਕਿ ਇਨਫੈਕਸ਼ਨ ਵੱਧਦੀ ਹੈ ਡੌਗਸ ਨੂੰ। ਅਤੇ ਸਾਡਾ ਡੌਗ ਪਹਿਲਾਂ ਬਿਮਾਰ ਹੋ ਗਿਆ ਸੀ, ਉਹਦੀ ਡੈਥ ਵੀ ਹੋ ਗਈ ਸੀ। ਆਪਾਂ ਉੱਥੇ ਲੈ ਕੇ ਗਏ, 2 ਦਿਨ ਦੇ ਵਿੱਚ ਵਿੱਚ ਹੀ ਉਹ ਹੋਰ ਜ਼ਿਆਦਾ ਬਿਮਾਰ ਹੋ ਗਿਆ।
ਇਹੀ ਕਾਰਨ ਹੈ ਕਿ ਜੇ ਇਨਸਾਨੀਅਤ ਵਾਲੇ ਜਿਹੜੇ ਹਸਪੀਟਲ ਹੈ ਜੋ ਇਨਸਾਨਾਂ ਵਾਸਤੇ ਹੈ, ਉਹ ਵੀ ਪ੍ਰਾਈਵੇਟ ਤਾਂ ਹੀ ਜ਼ਿਆਦਾ ਖੁੱਲ੍ਹ ਰਹੇ ਆ ਕਿ ਸਰਕਾਰੀ ਵਿੱਚ ਉਹ ਸੁਵਿਧਾਵਾਂ ਨਹੀਂ ਮਿਲਦੀਆਂ, ਉਵੇਂ ਸਫਾਈ ਨਹੀਂ ਹੈ ਉੱਥੇ, ਕੋਈ ਕਲੀਅਰ ਜਿਹੜਾ ਵਾ ਕਿ ਜੇ ਕਹੀਏ ਰਿਸਪੌਂਸ ਜਿਹੜਾ ਨਹੀਂ ਮਿਲਦਾ ਸਾਨੂੰ। ਐਵੇਂ ਜਿਹਾ ਐਨੀਮਲ ਦੇ ਵਿੱਚ ਹੈ ਤੇ ਐਨੀਮਲ ਤਾਂ ਬੇਜ਼ੁਬਾਨ ਹੈ, ਇਹਨਾਂ ਵਾਸਤੇ ਤਾਂ ਹੋਰ ਪ੍ਰੋਪਰ ਕਲੀਨਿੰਗ ਚਾਹੀਦੀ ਹੈ।
ਹਾਂਜੀ, ਬਟ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਐਡਵਾਈਸ ਦਿੰਦੀ ਹਾਂ ਕਿ ਤੁਸੀਂ ਸਰਕਾਰੀ ਹੋਸਪਿਟਲ ਆਪਣੇ ਡੌਗਸ ਜਾਂ ਕੋਈ ਵੀ ਐਨੀਮਲ ਆ ਉਹਨੂੰ ਨਾ ਦਿਖਾਓ, ਈਵਨ ਕਿ ਪ੍ਰਾਈਵੇਟ ਹੋਸਪਿਟਲ ਦਿਖਾਓ। ਮੈਂ ਤਾਂ ਐਡਵਾਈਸ ਦਿੰਦੀ ਹਾਂ ਕਿ ਪਹਿਲਾਂ ਤਾਂ ਆਰਵ ਡਾਕਟਰ ਜਿਹੜੇ ਨੇ ਐਨੀਮਲ ਦੇ ਸਪੈਸ਼ਲਿਸਟ, ਇਹਨਾਂ ਨੂੰ ਦਿਖਾਉਣ, ਕਿਉਂਕਿ ਸਾਡਾ ਡੌਗ ਇੰਨਾ ਜ਼ਿਆਦਾ ਬਿਮਾਰ ਸੀਗਾ ਨਾ ਕਿ ਉਹਦੀ ਬਚਣ ਦੀ ਉਮੀਦ ਵੀ ਨਹੀਂ ਸੀ। ਬਟ ਸਰ ਨਾਲ ਵਿਜ਼ਿਟ ਕੀਤਾ ਅਸੀਂ, ਇੱਥੇ ਟਰੀਟਮੈਂਟ ਕਰਵਾਇਆ, ਸਰ ਨੇ ਬਹੁਤ ਵਧੀਆ ਟਰੀਟਮੈਂਟ ਕੀਤਾ ਐਂਡ ਸਾਡਾ ਡੌਗ ਵੈਲ ਐਂਡ ਗੁੱਡ ਹੈ, ਤੁਸੀਂ ਦੇਖ ਸਕਦੇ ਹੋ ਖੁਦ ਹੀ।
ਔਰ ਦੱਸ ਦਈਏ ਤਸਵੀਰਾਂ ਕਿ ਇਹ ਡੌਗ ਹੈਗਾ ਔਰ ਪਹਿਲਾਂ ਇਹਨਾਂ ਦੱਸਿਆ ਕਿ ਥੋੜ੍ਹਾ ਠੀਕ ਨਹੀਂ ਸੀ ਔਰ ਬਹੁਤ ਵਾਰੀ ਅਸੀਂ ਇੱਧਰ ਉੱਧਰ ਲੈ ਕੇ ਗਏ ਹਾਂ। ਹੁਣ ਅਸੀਂ ਜਦੋਂ ਤੋਂ ਇੱਥੇ ਆਉਂਦੇ ਹਾਂ ਔਰ ਬਹੁਤ ਵਧੀਆ ਡੌਗ ਹੈ। ਔਰ ਜੇ ਗੱਲ ਕਰੀਏ ਤਾਂ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਡਾਕਟਰ ਸਾਹਿਬ ਦਾ ਕੀ ਕਹਿਣਾ ਹੈ, ਔਰ ਫਿਰ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਫਿਰ ਵਿਖਾਉਂਦੇ ਹਾਂ ਕਿ ਕਿਵੇਂ ਜਿਹਾ ਟਰੀਟ ਹੁੰਦਾ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਸਾਨੂੰ ਇਹ ਜਾਣਕਾਰੀ ਦਿਓ ਕਿ ਜਿਵੇਂ ਪ੍ਰਾਈਵੇਟ ਹਸਪੀਟਲ ਤੁਸੀਂ ਖੋਲ੍ਹਿਆ ਦੀਨਾਨਗਰ ਦੇ ਵਿੱਚ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੀਨਾਨਗਰ ਦੇ ਵਿੱਚ?
ਸਰ, ਮੈਨੂੰ ਇੱਥੇ 6 ਮੰਥਸ ਹੋ ਗਏ ਨੇ ਹੁਣ ਕੰਪਲੀਟ, ਤੇ ਮੇਰਾ ਤਾਂ ਪਲਾਨ ਇਹੀ ਹੈ ਕਿ ਮੈਂ ਇੱਥੇ ਹੀ ਰਵਾਂ, ਇੱਥੇ ਲੋਕਾਂ ਦੀ ਸੇਵਾ ਦੇ ਵਿੱਚ। I am good here.
ਨਹੀਂ, ਆਪਾਂ ਕੋਰਸ ਜਿਹੜਾ ਜਾਂ ਡਿਪਲੋਮਾ ਜਾਂ ਡਿਗਰੀ ਕਿਹੜਾ?
ਨਹੀਂ ਸਰ, ਮੇਰੇ ਕੋਲ ਡਿਗਰੀ ਹੈ BVSc, 5.5 ਸਾਲ ਦੀ ਡਿਗਰੀ ਹੁੰਦੀ ਹੈ ਜੀ। ਪ੍ਰੋਪਰ ਜਿਵੇਂ ਡਾਕਟਰਸ ਹੁੰਦੇ ਆ, ਜਿਵੇਂ MBBS ਦੀ ਡਿਗਰੀ ਹੁੰਦੀ ਹੈ, ਉਵੇਂ ਹੀ ਸਾਡੀ ਐਨੀਮਲਸ ਦੇ ਵਿੱਚ BVSc ਦੀ ਹੁੰਦੀ ਹੈ, Bachelors of Veterinary and Animal Sciences। ਇਹ ਵਾਲੀ ਡਿਗਰੀ ਹੈ ਜੀ ਮੇਰੇ ਕੋਲ।
ਇਹ ਡਿਗਰੀ ਜਦੋਂ ਤੁਸੀਂ ਕੀਤੀ ਹੈ, ਫਿਰ ਤੁਸੀਂ ਕੋਈ ਨੌਕਰੀ ਵੱਲ ਟਰਾਈ ਨਹੀਂ ਕਰਿਆ ਕਿ ਸਰਕਾਰੀ ਨੌਕਰੀ ਲੈਣੀ ਹੈ? ਜਿਵੇਂ ਹਰ ਕੋਈ ਡਿਗਰੀ ਕਰਦਾ ਤਾਂ ਇਹ ਸਰਕਾਰੀ ਨੌਕਰੀ ਵੱਲ ਜਾਂਦਾ ਹੈ।
ਨਹੀਂ ਨਹੀਂ ਸਰ, ਮੈਂ ਸਮਝਦਾ ਇਹ ਚੀਜ਼ ਨਾ ਬਹੁਤ ਜ਼ਿਆਦਾ ਹੈ ਕਿ ਸਾਰੇ ਲੋਕ ਇਹੀ ਚਾਹੁੰਦੇ ਨੇ ਕਿ ਸਰਕਾਰੀ ਨੌਕਰੀ ਮਿਲ ਜਾਵੇ, ਪਰ ਮੇਰਾ ਇਹ ਸੀਗਾ, ਮੈਂ ਗਿਆ ਸੀਗਾ ਦਿੱਲੀ, ਉੱਥੇ ਮੈਂ 3 ਸਾਲ ਰਿਹਾ। 3 ਸਾਲ ਉੱਥੇ ਪ੍ਰੈਕਟਿਸ ਕਰਕੇ ਜੋ ਮੈਂ ਵੇਖਿਆ ਹੈ ਕਿ ਜਿਹੜੇ ਪ੍ਰਾਈਵੇਟ ਹੋਸਪਿਟਲਸ ਨੇ ਨਾ, ਉੱਥੇ ਜੋ ਇਲਾਜ ਹੋ ਸਕਦਾ, ਉਹ ਸਰਕਾਰੀ ਹੋਸਪਿਟਲਾਂ ਦੇ ਵਿੱਚ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹ ਡਿਸਾਈਡ ਕੀਤਾ ਕਿ ਮੈਂ ਆਪਣਾ ਹੀ ਕੁਛ ਆਪਣੇ ਸ਼ਹਿਰ ਦੇ ਵਿੱਚ ਜਾ ਕੇ ਖੋਲੂੰਗਾ।
ਜੇ ਗੱਲ ਕਰੀਏ ਕਿ ਪ੍ਰਾਈਵੇਟ ਜਿਵੇਂ ਤੁਸੀਂ ਹਸਪੀਟਲ ਖੋਲ੍ਹਿਆ, ਤੁਹਾਡੇ ਕੋਲ ਹਰ ਤਰ੍ਹਾਂ ਦਾ ਐਨੀਮਲ ਆਉਂਦਾ ਹੋਵੇਗਾ। ਜੇ ਇਸ ਦਾ ਕੋਈ ਸੈਂਪਲ ਲੈਣਾ ਵਾ, ਜਿਵੇਂ ਕਿ ਤੁਸੀਂ ਸਿਰਫ ਡੌਗਸ ਤੱਕ ਹੋ, ਛੋਟੇ ਇਹਦੇ ਤੱਕ ਹੋ ਕਿ ਜਾਂ ਵੱਡੇ ਜਾਨਵਰ, ਜਿਵੇਂ ਕਿ ਲਗਾ ਲਓ ਤੁਸੀਂ ਮੱਝ ਹੈ, ਗਾਂ ਵਾ, ਇਹਨਾਂ ਐਨੀਮਲ ਤੱਕ ਵੀ ਜਾਂਦੇ ਹੋ?
ਬਿਲਕੁਲ ਬਿਲਕੁਲ ਸਰ, ਘੋੜੇ ਹੋ ਗਏ, ਗਾਵਾਂ, ਮੱਝਾਂ, ਸੂਰ ਜਾਂ ਪੰਛੀ ਹੋ ਗਏ, ਜਿਵੇਂ ਕਈਆਂ ਕੋਲ ਤੋਤੇ ਹੁੰਦੇ ਨੇ, ਪਿਜਨਸ ਹੁੰਦੇ ਨੇ, ਠੀਕ ਹੈ, ਕਈਆਂ ਕੋਲ ਡੌਗਸ ਨੇ, ਕੈਟਸ ਨੇ, ਹਰ ਤਰ੍ਹਾਂ ਦੇ ਐਨੀਮਲਸ ਦਾ ਹਰ ਤਰ੍ਹਾਂ ਦਾ ਇਲਾਜ ਹੈ, ਸਰਜਰੀ ਹੈ, ਵੈਕਸੀਨੇਸ਼ਨ ਹੈ। ਜੇ ਤੁਹਾਨੂੰ ਡਾਈਟ ਚਾਰਟ ਚਾਹੀਦਾ ਆ ਤੇ ਉਹ ਡਾਈਟ ਚਾਰਟ ਵੀ ਇੱਥੇ ਫ੍ਰੀ ਆਫ ਕੋਸਟ ਮਿਲਦਾ ਹੈ, ਤੇ blood sample, fecal sample, urine sample, nasal swabs ਤੋਂ ਲੈ ਕੇ ਹਰ ਤਰ੍ਹਾਂ ਦੇ ਜਿਹੜੇ ਡਾਇਗਨੋਸਟਿਕ ਟੈਸਟ ਨੇ, ਉਹ ਇੱਥੇ ਹੁੰਦੇ ਨੇ।
ਜਿਵੇਂ ਕਿ ਲੈਬ ਜਿਹੜੀ ਆ, ਲੈਬ ਵੀ ਤੁਹਾਡੇ ਕੋਲ ਜਿਹੜੀ ਹੈ ਇਸ ਵੇਲੇ ਆ ਤੁਸੀਂ ਅਵੇਲੇਬਲ ਹੈ ਲੈਬ, ਔਰ ਲੈਬ ਦੇ ਵਿੱਚ ਟੈਸਟ ਜਿਹੜੇ ਆ ਕਿ ਜਾਂ ਬਾਹਰੋਂ ਕਰਵਾਉਂਦੇ ਹੋ?
ਸਰ, ਲੈਬ ਐਕਚੁਅਲੀ ਇੱਥੇ ਨਹੀਂ ਅਵੇਲੇਬਲ ਹੈਗੀ, ਲੈਬ ਹੈਗੀ ਬਾਹਰ ਆ, ਬਟ ਸਾਡੇ ਕੋਲ ਇੰਨਾ ਕੁ ਹੈਗਾ ਕਿ ਸਾਡੀ ਟੀਮ ਹੈ ਜਿਹੜੀ ਕਿ ਸੈਂਪਲ ਲਊਗੀ, ਲੈਬ ਦੇ ਵਿੱਚ ਜਾਊਗੀ, ਪ੍ਰੋਸੈਸ ਹੋਊਗਾ ਤੇ ਰਿਪੋਰਟ ਸਾਡੇ ਕੋਲ ਆ ਜਾਊਗੀ। ਉਹਨਾਂ ਨੂੰ ਜਿਹੜਾ ਵੀ ਕੋਈ ਸਾਡੇ ਕੋਲ ਡੌਗ ਲੈ ਕੇ ਆਊਗਾ, ਉਹਨੂੰ ਇਹ ਨਹੀਂ ਆਪਾਂ ਕਵਾਂਗੇ ਵੀ ਆਪਣਾ ਡੌਗ ਲੈ ਕੇ ਜਾਓ, ਸੈਂਪਲ ਉੱਥੋਂ ਜਾ ਕੇ ਕਰਵਾ ਕੇ ਲਾਓ, ਇੱਥੇ ਹੀ ਸਭ ਕੁਝ ਹੋ ਜਾਊਗਾ।
ਜੇ ਗੱਲ ਕਰੀਏ ਕਿ ਜਿਵੇਂ ਲੋਕਾਂ ਦੇ ਘਰਾਂ ਵਿੱਚ ਵੱਡੇ ਜਾਨਵਰ ਨੇ, ਉਹਨਾਂ ਦਾ ਕਿਸੇ ਦਾ ਸੈਂਪਲ ਲਿਆਉਣਾ ਤਾਂ ਫਿਰ ਤੁਸੀਂ ਉਹ ਟੀਮ ਭੇਜਦੇ ਹੋ, ਆਪਣਾ ਬੰਦਾ ਭੇਜਦੇ ਹੋ?
ਜੀ ਹਾਂਜੀ ਹਾਂਜੀ ਸਰ, ਬਿਲਕੁਲ ਬਿਲਕੁਲ।
ਤੇ ਸਰਕਾਰ ਵਿੱਚੋਂ ਜਿਹੜਾ ਲੋਕਾਂ ਦਾ ਰੁਝਾਨ ਹੈ, ਉਹ ਘਟਦਾ ਜਾਂਦਾ ਹੈ। ਸਰਕਾਰ ਜਿਹੜੀ ਹੈ ਉਹ ਲੋਕਾਂ ਨੂੰ ਫੈਸਿਲਿਟੀਆਂ ਨਹੀਂ ਦਿੰਦੀ। ਤੁਸੀਂ ਵੇਖਿਆ ਬਹੁਤ ਜਗ੍ਹਾ ਦੇ ਉੱਤੇ ਸਿਰਫ ਇੱਕ ਫਾਰਮੈਲਿਟੀ ਹੈ ਡਾਕੂਮੈਂਟਰੀ ਤੱਕ, ਬਾਕੀ ਬਾਅਦ ਵਿੱਚ ਜਿਹੜੀ ਆ ਉਹਨਾਂ ਨੂੰ ਸਹੂਲਤਾਂ ਪੂਰੀਆਂ ਨਹੀਂ ਮਿਲਦੀਆਂ।
ਸਰ, ਡਾਕਟਰਸ ਤਾਂ ਉਹ ਵੀ ਓਨੇ ਹੀ ਕਾਬਿਲ ਨੇ, ਠੀਕ ਹੈ।
ਜਿੰਨੇ ਆਪਾਂ ਆ। ਬਸ ਇਹ ਹੈ ਕਿ ਸਰਕਾਰ ਉਹਨਾਂ ਨੂੰ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੀ ਹੈ। ਹੁਣ ਜੇ ਹਸਪੀਟਲਸ ਸਾਫ਼ ਹੀ ਨਹੀਂ ਹੋਣਗੇ ਤਾਂ ਓਬਵੀਅਸਲੀ ਲੋਕੀ ਪ੍ਰਾਈਵੇਟ ਵੱਲ ਹੀ ਆਉਣਗੇ।
ਹੁਣ ਜੇ ਗੱਲ ਕਰੀਏ ਕਿ ਤੁਹਾਡੇ ਕੋਲ ਹੈ ਜਿਵੇਂ ਡੋਗ ਲੈ ਕੇ ਆਏ ਆ, ਹੋਰ ਵੀ ਲੋਕ ਡੋਗ ਲੈ ਕੇ ਆਉਂਦੇ ਹੋਣਗੇ।
ਜੀ।
ਜੇ ਕਿਸੇ ਨੂੰ ਡੋਗ ਲੈਣ ਦੀ ਜ਼ਰੂਰਤ ਪੈ ਜਾਏ, ਜੇ ਕੋਈ ਡੋਗ ਖਰੀਦਣਾ ਚਾਹੁੰਦਾ ਹੋਵੇ, ਤਾਂ ਸਭ ਤੋਂ ਬੈਟਰ ਤਾਂ ਇਹੀ ਰਹੇਗਾ ਕਿ ਤੁਸੀਂ ਇਹਨਾਂ 'ਚ ਵਿਚਰਦੇ ਰਹਿੰਦੇ ਹੋ, ਕਿਵੇਂ ਜਿਹਾ ਡੋਗ ਆ ਤੁਸੀਂ ਵੇਖੇ ਹੋਣਗੇ।
ਬਿਲਕੁਲ ਬਿਲਕੁਲ ਸਰ, ਹੁਣ ਸਾਡੇ ਕੋਲ ਆਉਂਦੇ ਨੇ ਡੌਗਸ, ਹਰ ਟਾਈਪਸ ਦੇ ਡੌਗਸ ਆਉਂਦੇ ਨੇ, ਮੇਲਸ ਹੁੰਦੇ ਨੇ, ਕਈਆਂ ਕੋਲ ਫੀਮੇਲਸ ਹੁੰਦੀਆਂ ਨੇ। ਕਈ ਲੋਕੀ ਚਾਹੁੰਦੇ ਨੇ ਕਿ ਸਾਨੂੰ ਸਾਡੀ ਫੀਮੇਲ ਦੇ ਲਈ ਸਾਨੂੰ ਕੋਈ ਅੱਛਾ ਮੇਲ ਮਿਲ ਜੇ, ਸਾਡੇ ਕੋਲ ਉਹ ਵੀ ਅਵੇਲੇਬਲ ਹੁੰਦੇ ਨੇ। ਜੇ ਕਿਸੇ ਨੂੰ ਕੋਈ ਬੱਚੇ ਚਾਹੀਦੇ ਨੇ, ਕੋਈ ਕੈਟ ਚਾਹੀਦੀ ਹੈ, ਕੋਈ ਡੌਗ ਚਾਹੀਦੇ, ਇੱਥੋਂ ਤੱਕ ਕਿ ਘੋੜੇ, ਗਾਵਾਂ, ਮੱਝਾਂ ਦੇ ਵੀ ਜੇ ਉਹਨਾਂ ਨੂੰ ਚਾਹੀਦੇ ਨੇ ਬੱਚੇ, ਉਹ ਵੀ ਇੱਥੋਂ ਮਿਲ ਜਾਣਗੇ।
ਅੱਛਾ, ਹਰ ਤਰ੍ਹਾਂ ਦਾ ਜਿਹੜਾ ਵਾ ਤੁਹਾਡੇ ਕੋਲ ਸ਼ਖਸ ਆ ਰਿਹਾ ਵਾ, ਜਿਨ੍ਹਾਂ ਦੇ ਕੋਲ ਘੋੜੇ ਤੱਕ ਵੀ ਰੱਖੇ ਹੋਏ ਆ, ਤੇ ਜੇ ਕਿਸੇ ਨੇ ਕੋਈ ਲੈਣਾ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਕਿ ਉਹ ਘੋੜਾ ਵਗੈਰਾ ਵੀ, ਕੋਈ ਘੋੜਿਆਂ ਦੇ ਬੱਚੇ ਛੋਟੇ ਆ ਜਾਂ ਕਿਵੇਂ ਤਰ੍ਹਾਂ ਦਾ ਵੀ ਜਾਨਵਰ ਜਿਹੜਾ ਉਹ ਲੈ ਸਕਦੇ ਆ।
ਜੀ ਜੀ ਬਿਲਕੁਲ।
ਔਰ ਜੇ ਗੱਲ ਕਰੀਏ ਆਪਣਾ ਪ੍ਰੋਪਰ ਲੋਕੇਸ਼ਨ ਜਿਹੜੀ ਆ ਉਹ ਕਿੱਥੋਂ ਦੀ ਹੈ ਜੀ?
ਪ੍ਰੋਪਰ ਲੋਕੇਸ਼ਨ ਸਰ ਇਹ ਦੀਨਾਨਗਰ ਸ਼ਹਿਰ ਹੈ ਜੀ। ਦੀਨਾਨਗਰ ਸ਼ਹਿਰ ਦੇ ਵਿੱਚ AS garden ਹੈ, ਇੱਕ ਪੈਲਸ ਹੈ, ਉਹ ਬਿਲਕੁਲ ਸਾਹਮਣੇ ਹੈ। ਇੱਥੇ ਸਾਡੇ ਭੂਤਨਾਥ ਮੰਦਰ ਰੋਡ ਹੈ।
ਔਰ ਆਪਣੀ ਇਸ ਜੋ ਹਸਪੀਟਲ ਹੈ ਇਸ ਦਾ ਨਾਮ ਕੀ ਹੈ
ਸਰ ਇਹਦਾ ਨਾਮ ਵੈਟਰੀਸਿਟੀ ਪੈਟ ਹਸਪੀਟਲ ਹੈ ਜੀ।
ਤੇ ਆਪਣਾ ਫੋਨ ਨੰਬਰ ਜਿਹੜਾ ਡਿਸਪਲੇ ਕਰੋ।
ਸਰ ਮੇਰਾ ਫੋਨ ਨੰਬਰ 6283840355 ਹੈ ਜੀ।
ਦੱਸ ਦਈਏ ਕਿ ਜਾਣਕਾਰੀ ਬਹੁਤ ਵਧੀਆ ਹੈ ਔਰ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਹਰ ਤਰ੍ਹਾਂ ਦਾ ਇਲਾਜ ਜਿਹੜਾ ਜੋ ਸਰਕਾਰੀ ਹਸਪੀਟਲ ਦੇ ਵਿੱਚ ਨਹੀਂ ਮਿਲਦਾ ਉਹ ਪ੍ਰਾਈਵੇਟ ਦੇ ਵਿੱਚ, ਕਿਉਂਕਿ ਜਾਨਵਰ ਜਿਹੜਾ ਬੇਜ਼ੁਬਾਨ ਹੈ। ਪਹਿਲੇ ਤਾਂ ਹਰ ਬੰਦੇ ਦਾ ਜਿਸ ਦਾ ਮੋਹ ਹੁੰਦਾ, ਜਿਸ ਦਾ ਪਿਆਰ ਹੁੰਦਾ ਜਾਨਵਰ ਦੇ ਨਾਲ, ਉਹ ਇਹੀ ਵੇਖਦਾ ਕਿ ਮੇਰੇ ਜਾਨਵਰ ਨੂੰ ਜਿਹੜਾ ਕੁਝ ਹੋ ਨਾ ਜਾਵੇ, ਮੈਂ ਜਲਦੀ ਤੋਂ ਜਲਦੀ ਕਿਤੇ ਲੈ ਕੇ ਜਾਵਾਂ। ਔਰ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਇਹ ਫੈਸਿਲਿਟੀਆਂ ਘੱਟ ਮਿਲਦੀਆਂ। ਡਾਕਟਰ ਤਾਂ ਜ਼ਰੂਰ, ਜਿਵੇਂ ਇਹਨਾਂ ਨੇ ਦੱਸਿਆ ਕਿ ਸਾਰੇ ਐਜੂਕੇਟਡ ਨੇ, ਸਾਰੇ ਵਧੀਆ ਨੇ, ਲੇਕਿਨ ਉੱਥੇ ਜੋ ਫੈਸਿਲਿਟੀਆਂ ਸਰਕਾਰ ਨੇ ਦੇਣੀਆਂ, ਨਾ ਟੈਸਟ ਦੀ ਸੁਵਿਧਾ ਨਾ ਕੁਛ ਹੈ। ਆਮ ਛੋਟੇ ਸ਼ਹਿਰਾਂ ਵਿੱਚ ਜਾਂ ਛੋਟੇ ਬਲਾਕਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਮਿਲਦੀਆਂ ਔਰ ਸਾਡੇ ਪ੍ਰਾਈਵੇਟ ਦੇ ਵਿੱਚ ਤੁਸੀਂ ਆਉਂਦੇ ਤਾਂ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਉਹ ਤੁਹਾਨੂੰ ਮਿਲ ਗਈ। ਔਰ ਐਨੀਮਲ ਵਾਲਿਆਂ ਵਾਸਤੇ, ਐਨੀਮਲ ਦੇ ਜੋ ਜਿੰਨੇ ਵੀ ਲੋਕਾਂ ਨੇ ਐਨੀਮਲ ਰੱਖੇ ਹੋਏ ਨੇ, ਜਿਵੇਂ ਤਰ੍ਹਾਂ ਦਾ ਮਰਜ਼ੀ ਹੋਵੇ, ਔਰ ਹਰ ਇੱਕ ਵਾਸਤੇ ਫੈਸਿਲਿਟੀ ਬਹੁਤ ਵਧੀਆ ਦੀਨਾਨਗਰ ਦੇ ਵਿੱਚ ਆ। ਔਰ ਇਹਨਾਂ ਦਾ ਫੋਨ ਨੰਬਰ ਜੋ ਇਹਨਾਂ ਬੋਲਿਆ ਅਸੀਂ ਡਿਸਪਲੇ ਕਰਾਂਗੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਪੈ ਜਾਏ ਤਾਂ ਉਹ ਕਾਲ ਕਰਕੇ ਇਹਨਾਂ ਨੂੰ ਜਿਹੜਾ ਉਹ ਮਿਲ ਸਕਦਾ ਔਰ ਡਾਕਟਰ ਸਾਹਿਬ ਨਾਲ ਸਾਰੀ ਜਾਣਕਾਰੀ ਲੈ ਸਕਦਾ। ਔਰ ਕਿਸੇ ਨੇ ਪੈਟ ਬੁੱਲ ਖਰੀਦਣਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਪੱਪੀ ਖਰੀਦਣਾ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਜਾਨਵਰ ਖਰੀਦਣਾ ਤਾਂ ਉਹ ਇਹਨਾਂ ਨਾਲ ਗੱਲ ਕਰ ਸਕਦਾ। ਇਹ ਤਸਵੀਰਾਂ ਦੀਨਾਨਗਰ ਦੀਆਂ ਨੇ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰਿਆਂ ਵਾਸਤੇ ਜਾਣਕਾਰੀ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।